ਉਹ ਤਾਂ ਫਿਰ ਅਕਾਲ ਪੁਰਖ ਹੀ ਹੋਏਗਾ। ਉਹ ਤਾਂ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਉਹ ਮੇਰੇ ਗਰੀਬੜੇ ਦੀ ਕੁੱਲੀ ਵਿੱਚ ਆ ਗਏ, ਮੇਰੀ ਕੁਟੀਆ ਨੂੰ ਭਾਗ ਲਾਉਣ ਆ ਗਏ। ਮਾਧੋ ਦਾਸ ਏਦਾਂ ਗੱਲਾਂ ਕਰਦਾ ਜਿਵੇਂ ਦਸਵੇਂ ਪਾਤਸ਼ਾਹ ਮਹਾਰਾਜ ਨੂੰ ਬੜੇ ਜੁਗਾਂ ਜੁਗਾਂ ਦਾ ਜਾਣਦਾ ਹੁੰਦਾ। ਤੇ ਸੰਗਤ ਜੀ, ਜਦੋਂ ਹਜ਼ੂਰ ਨੂੰ ਦੇਖਿਆ, ਦਰਸ਼ਨ ਕੀਤੇ, ਕਈ ਤਾਂ ਕਹਿੰਦੇ ਆ ਕਿ ਮਾਧੋ ਦਾਸ ਮੂਹਰੇ ਬੋਲਣ ਲੱਗ ਪਿਆ। ਮਹਾਰਾਜ ਮੂਹਰੇ ਕਿਹੜਾ ਬੋਲ ਪਊ, ਖਿਮਾ ਕਰਿਓ। ਜਦੋਂ ਮਹਾਰਾਜ ਦੇ ਦਰਸ਼ਨ ਕੀਤੇ, ਗੋਡਿਆਂ ਦੇ ਭਾਰ ਚਰਨਾਂ ਤੇ ਡਿੱਗ ਪਿਆ। ਮਹਾਰਾਜ ਨੇ ਹਲੂਣਿਆ, ਓ ਮਾਧੋ ਦਾਸਾ, ਤੂੰ ਰਾਜਪੂਤ ਆ, ਉਹ ਵੱਡਿਆਂ ਬੜੇ ਫੇਰ ਲਏ, ਮਣ ਕੇ ਹੁਣ ਨਹੀਂ ਬਹਿਣਾ, ਅੰਦਰ ਵੜ ਕੇ। ਬਹੁਤ ਭਜਨ ਹੋ ਗਿਆ, ਬੜਾ ਕੁਝ ਹੋ ਗਿਆ। ਇੱਥੇ 7 ਤੇ 9 ਸਾਲ ਦੇ ਮਾਸੂਮ ਕੰਧਾਂ ਦੇ ਚੜ੍ਹ ਕੇ ਸ਼ਹੀਦ ਕਰਤੇ। ਇੱਥੇ ਅਬਲਾ ਦੇਵੀਆਂ ਦੀ ਇੱਜ਼ਤ ਲੁੱਟੀ ਗਈ। ਦੁਨੀਆ ਦੇ ਲੋਕ ਧਰਮੋਂ ਬੇਧਰਮ ਕਰ ਦਿੱਤੇ। ਮਾਧੋ ਦਾਸਾ, ਤੇਰਾ ਜ਼ਮੀਰ ਜਾਗਦਾ ਕਿ ਮਰ ਗਿਆ? ਹਜ਼ੂਰ ਜਿਉਂ ਜਿਉਂ ਬਚਨ ਕਰਦੇ ਤੇ ਡੌਲਿਆਂ ਦੇ ਵਿੱਚ, ਇਹਦੀ ਛਾਤੀ ਦੇ ਵਿੱਚ, ਇਹਦੇ ਸਰੀਰ ਦੇ ਵਿੱਚ ਐ ਫੁਰਤੀ ਚੜ੍ਹਦੀ ਐ, ਐ ਤਰੇਲੀਆਂ ਚੜ੍ਹਦੀਆਂ ਕਿ ਸੱਚੇ ਪਾਤਸ਼ਾਹ ਕਦੋਂ ਕਹਿਣ, ਕਦੋਂ ਮੇਰੇ ਘੰਡ ਦੇ ਉੱਪਰ ਹੱਥ ਰੱਖਣ। ਆਓ, ਜਿਵੇਂ ਸੱਚੀਆਂ ਸਰਕਾਰਾਂ ਦਸ਼ਮੇਸ਼ ਪਿਤਾ ਮਹਾਰਾਜ ਮਾਧੋ ਦਾਸ ਨੂੰ ਵੰਗਾਰ ਕੇ ਇੱਕ ਸੰਬੋਧਨ ਆਉਂਦੇ ਆ, ਦੱਸਣ ਲੱਗੀਆਂ ਸੰਤ ਨੂੰ ਸੱਚੀਆਂ ਸਰਕਾਰਾਂ। ਢਾਡੀ ਜਥਾ ਬੇਨਤੀ ਹੈ ਇਉਂ।
ਦੱਸਣ ਲੱਗੀਆਂ ਸੰਤ ਨੂੰ ਸੱਚੀਆਂ ਸਰਕਾਰਾਂ, ਦੱਸਣ ਲੱਗੀਆਂ ਸੰਤ ਨੂੰ ਸੱਚੀਆਂ ਸਰਕਾਰਾਂ, ਹਾਂ ਸਰਕਾਰਾਂ।
ਉਹ ਦੱਸਣ ਲੱਗੀਆਂ ਸੰਤ ਨੂੰ ਸੱਚੀਆਂ ਸਰਕਾਰਾਂ, ਦੱਸਣ ਲੱਗੀਆਂ ਸੰਤ ਨੂੰ ਸੱਚੀਆਂ ਸਰਕਾਰਾਂ, ਹਾਂ ਸਰਕਾਰਾਂ।
ਓ ਛੱਡ ਦੇ ਖਹਿੜਾ ਧੂੜੇ ਦਾ, ਹੋ ਛੱਡ ਦੇ ਖਹਿੜਾ ਧੂਣੇ ਦਾ, ਚੁੱਕ ਲੈ ਤਲਵਾਰਾਂ। ਛੱਡ ਦੇ ਖਹਿੜਾ ਧੂਣੇ ਦਾ, ਚੁੱਕ ਲੈ ਤਲਵਾਰਾਂ, ਹਾਂ ਤਲਵਾਰਾਂ।
ਓ ਛੱਡ ਦੇ ਖਹਿੜਾ ਧੂਣੇ ਦਾ, ਚੁੱਕ ਲੈ ਤਲਵਾਰਾਂ। ਛੱਡ ਦੇ ਖਹਿੜਾ ਧੂਣੇ ਦਾ, ਚੁੱਕ ਲੈ ਤਲਵਾਰਾਂ, ਹਾਂ ਤਲਵਾਰਾਂ।
ਮੇਰੇ ਛੋਟੇ ਲਾਲ ਸੰਤ ਜੀ, ਉਹ ਚਿਣੇ ਵਿੱਚ ਦੀਵਾਰਾਂ। ਛੋਟੇ ਲਾਲ ਸੰਤ ਜੀ, ਚਿਣੇ ਵਿੱਚ ਦੀਵਾਰਾਂ, ਹਾਂ ਦੀਵਾਰਾਂ।
ਮੇਰੇ ਛੋਟੇ ਲਾਲ ਦੇ ਸੰਤ ਜੀ, ਚਿਣੇ ਵਿੱਚ ਦੀਵਾਰਾਂ। ਛੋਟੇ ਲਾਲ ਦੇ ਸੰਤ ਜੀ, ਚਿਣੇ ਵਿੱਚ ਦੀਵਾਰਾਂ, ਹਾਂ ਦੀਵਾਰਾਂ।
ਜਾ ਤੱਕ ਲੈ ਵਿੱਚ ਸਰਹੰਦ ਦੇ, ਜਾ ਤੱਕ ਲੈ ਵਿੱਚ ਸਰਹੰਦ ਦੇ ਸੂਬੇ ਦੀਆਂ ਕਾਰਾਂ। ਤੱਕ ਲੈ ਵਿੱਚ ਸਰਹੰਦ ਦੇ ਸੂਬੇ ਦੀਆਂ ਕਾਰਾਂ, ਹਾਂ ਜੀ ਕਾਰਾਂ।
ਜਾ ਤੱਕ ਲੈ ਵਿੱਚ ਸਰਹੰਦ ਦੇ, ਜਾ ਤੱਕ ਲੈ ਵਿੱਚ ਸਰਹੰਦ ਦੇ ਸੂਬੇ ਦੀਆਂ ਕਾਰਾਂ। ਤੱਕ ਲੈ ਵਿੱਚ ਸਰਹੰਦ ਦੇ ਸੂਬੇ ਦੀਆਂ ਕਾਰਾਂ, ਹਾਂ ਜੀ ਕਾਰਾਂ।
ਕਈ ਦੇਗਾਂ ਦੇ ਵਿੱਚ ਉੱਬਲੇ, ਕਈ ਸਰਵਾਰਾਂ।
ਕਈ ਦੇਗਾਂ ਦੇ ਵਿੱਚ ਉਬਲੇ ਕਈਆਂ ਸਿਰ ਆਰਾਂ, ਦੇਗਾਂ ਦੇ ਵਿੱਚ ਉਬਲੇ ਕਈਆਂ ਸਿਰ ਆਰਾਂ, ਹਾਂਜੀ ਆਰਾਂ।
ਅੱਗੇ ਕਈ ਲੜਾਈਆਂ ਕੀਤੀਆਂ ਸਿੰਘਾਂ ਸਰਦਾਰਾਂ, ਕਈ ਲੜਾਈਆਂ ਕੀਤੀਆਂ ਸਿੰਘਾਂ ਸਰਦਾਰਾਂ, ਹਾਂ ਸਰਦਾਰਾਂ।
ਤੂੰ ਕਰ ਜਰਨੈਲੀ ਪੰਛੀਆਂ ਦਿਆਂ ਫੌਜ ਹਜ਼ਾਰਾਂ, ਕਰ ਜਰਨੈਲੀ ਪੰਛੀਆਂ ਦਿਆਂ ਫੌਜ ਹਜ਼ਾਰਾਂ, ਹਾਂ ਹਜ਼ਾਰਾਂ।
ਤੂੰ ਕਰ ਜਰਨੈਲੀ ਪੰਛੀਆਂ ਤੇ ਫੌਜ ਹਜ਼ਾਰਾਂ, ਕਰ ਜਰਨੈਲੀ ਪੰਛੀਆਂ ਤੇ ਫੌਜ ਹਜ਼ਾਰਾਂ, ਹਾਂ ਹਜ਼ਾਰਾਂ।
ਹਜੂਰ ਦੇ ਦਰਸ਼ਨ ਕੀਤੇ, ਮਨ ਦਗ ਦਗ ਹੋ ਗਿਆ, ਮਨ ਖੁਸ਼ ਹੋ ਗਿਆ, ਚਾਅ ਚੜ੍ਹ ਗਿਆ ਮਾਧੋ ਦਾਸ ਨੂੰ। ਸੱਚੇ ਪਾਤਸ਼ਾਹ, ਮੇਰੀਆਂ ਅੱਖੀਆਂ ਬੜੇ ਜਨਮਾਂ ਤੋਂ ਤਰਸ ਰਹੀਆਂ ਜੀ ਤੇਰੇ ਦਰਸ਼ਨਾਂ ਨੂੰ। ਵੱਡਿਆਂ ਭਾਗਾਂ ਤੋਂ ਬਿਨਾਂ ਮਹਾਰਾਜ ਦੇ ਚਰਨਾਂ 'ਚ ਆਇਆ ਹੀ ਨਹੀਂ ਜਾਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੇ ਵੱਡੇ ਕਰਮ ਜਾਗਣਗੇ ਨਾ, ਸਮਾਂ ਸਾਡਾ ਲੰਘ ਜਾਂਦਾ ਹੈ। ਇਹ ਘੜੀ ਆਧੀ ਘੜੀ ਆਧੀ ਹੁੰਦੇ ਆਧ ਭਗਤਨ ਸੇਤੀ ਗੋਸ਼ਟੀ ਜੋ ਕੀਨੇ ਸੋ ਲਾਭ। ਸੰਗਤਾਂ ਬਹੁਤ ਸਾਰਾ ਪਿਆਰ ਪ੍ਰੇਮ ਅਸੀਸਾਂ ਭੇਜਦੇ ਆ, ਮਹਾਰਾਜ ਜੀ ਚੜ੍ਹਦੀ ਕਲਾ ਵਿੱਚ ਰੱਖਣ। ਜਿਹੜੇ ਖਜ਼ਾਨੇ ਮਾਇਆ ਆਈ, ਸਤਿਗੁਰੂ ਜੀ ਖਜ਼ਾਨਿਆਂ ਨੂੰ ਭਾਗ ਲਾਉਣ, ਘਰ ਪਰਿਵਾਰਾਂ ਦੇ ਸੁੱਖ ਸ਼ਾਂਤੀਆਂ ਵਰਤਾਉਣ। ਚੱਲਿਆ ਚੱਲਿਆ ਕਦਮ ਸਤਿਗੁਰੂ ਜੀ ਆਪਣੇ ਦਰ ਘਰ ਤੇ ਪ੍ਰਵਾਨ ਕਰਨ। ਬਾਬਾ ਜੀ ਦੇ ਪ੍ਰਬੰਧਕਾਂ ਦਾ ਰੋਮ ਰੋਮ ਕਰਕੇ ਧੰਨਵਾਦ ਹੈ। ਜਿਵੇਂ ਤੁਹਾਡੀ ਮਾਇਆ ਆ ਰਹੀ ਹੈ, ਉਸੇ ਤਰ੍ਹਾਂ ਹੀ ਪ੍ਰਬੰਧਕ ਲਾ ਰਹੇ ਨੇ। ਸੰਗਤਾਂ ਨੂੰ ਢਾਡੀ ਜਥੇ ਵੱਲੋਂ ਵੀ ਹੱਥ ਜੋੜ ਕੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਤੋਂ ਵੱਧ ਆਪ ਜੀ ਦਾਨ ਪੁੰਨ ਕਰਕੇ ਸਤਿਗੁਰਾਂ ਦੀਆਂ ਅਸੀਸਾਂ ਦੇ ਪਾਤਰ ਬਣੋ, ਕਿਉਂਕਿ ਇੱਕ ਇੱਕ ਦਮੜਾ ਤੁਹਾਡਾ ਪ੍ਰਬੰਧਕ ਸਾਹਿਬਾਨ ਬੜੇ ਸੋਹਣੇ ਤਰੀਕੇ ਦੇ ਨਾਲ ਬਾਬਾ ਜੀ ਦੇ ਸਥਾਨਾਂ ਦੇ ਉੱਪਰ ਲਾ ਰਹੇ ਨੇ। ਬਹੁਤ ਹੀ ਭਾਗਾਂ ਵਾਲੀ ਸੰਗਤ ਹੈ, ਕਿਉਂਕਿ ਸੰਗਤ ਜੀ, ਬੁਰਿਆਈ ਤਾਂ ਜਿਹਦੀ ਮਰਜ਼ੀ ਕਰ ਲਓ, ਗਾਲਾਂ ਤਾਂ ਜਿਹਨੂੰ ਮਰਜ਼ੀ ਕੱਢ ਲਓ, ਔਖਾ ਤਾਂ ਕੁਝ ਚੰਗਾ ਕਰਨ ਦੀ ਗੱਲ ਹੈ। ਸੋ ਰਹੋ ਵਿਚਾਰ, ਮੈਂ ਇੱਕੋ ਢਾਡੀਆਂ ਦੀ ਵਾਰ ਢਾਡੀ ਗਾਉਣ ਕਹਿ ਕੇ ਮੈਂ ਫਤਿਹ ਬੁਲਾ ਦੇਣੀ ਹੈ। ਮਾਧੋ ਦਾਸ ਨੂੰ ਹਜ਼ੂਰ ਨੇ ਅੰਮ੍ਰਿਤ ਛਕਾ ਕੇ ਖੰਡੇ ਬਾਟੇ ਦਾ ਗੁਰਬਖਸ਼ ਸਿੰਘ ਦਾ ਨਾਮ ਰੱਖਿਆ ਗਿਆ। ਇਹ ਬੰਦਾ ਆਇਆ, ਬੰਦਾ ਆਇਆ, ਇਦਾਂ ਦੁਨੀਆ ਦੇ ਲੋਕ ਇਹ ਤੋਂ ਡਰਨ ਲੱਗ ਪਏ। ਮਹਾਰਾਜ ਨੇ ਆਪਣਾ ਸਰੂਪ ਇਹਨੂੰ ਦੇ ਦਿੱਤਾ, ਆਪਣਾ ਚਿਹਰਾ ਮੋਹਰਾ, ਪੰਜ ਪੰਜ ਚੂਲੇ ਭਰ ਕੇ ਇਹਦੇ ਅੱਖਾਂ ਵਿੱਚ ਛਿੱਟੇ ਮਾਰੇ ਗਏ, ਪੰਜ ਪੰਜ ਚੂਲੇ ਸੀਸ ਵਿੱਚ ਪਾਏ ਗਏ ਤੇ ਪੰਜ ਪੰਜ ਦੇ ਨੇਤਰਾਂ ਵਿੱਚ, ਤੇ ਐ ਪਾਕ ਪਵਿੱਤਰ ਕਰ ਦਿੱਤਾ। ਮਾਧੋ ਦਾਸ ਦੀਆਂ ਅੱਖਾਂ ਵਿੱਚ ਹੁਣ ਝਾਕਿਆ ਨਹੀਂ ਜਾਂਦਾ, ਗੁਰਾਂ ਦਾ ਬਖਸ਼ਿਆ ਹੋਇਆ ਗੁਰਬਖਸ਼ ਸਿੰਘ ਬਣ ਗਿਆ। ਸੰਗਤ ਜੀ, ਸਤਿਗੁਰਾਂ ਨੇ ਕੁਝ ਸਿੰਘ ਦੇ ਦਿੱਤੇ, ਨਗਾਰਚੀ, ਮਸਾਨ ਸਾਹਿਬ, ਤੇ ਜਦੋਂ ਸਿੰਘ ਦਿੱਤੇ, ਪੂਰੇ ਸਿੰਘ ਸੂਰਮੇ ਜਿਹੜੇ ਸ਼ਸਤਰਾਂ ਬਸਤਰਾਂ ਦੇ ਵਿੱਚ ਧਾਰਨ ਨੇ, ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਹਾਰਾਜ ਨੇ ਆਪਣੇ ਭੱਥੇ ਵਿੱਚੋਂ ਕੱਢ ਕੇ ਪੰਜ ਤੀਰ ਦਿੱਤੇ, ਲੈ ਜਦੋਂ ਲੋੜ ਪਵੇ ਇਹ ਚਲਾ ਦੇਵੀਂ, ਜੋ ਕੁਝ ਕਹੇਗਾ ਉਹੀ ਹੋ ਜਾਵੇਗਾ, ਅਰਦਾਸਾਂ ਕਰਕੇ ਤੀਰ ਚਲਾਉਣਾ। ਸਤ ਬਚਨ ਮਹਾਰਾਜ। ਮੱਥੇ ਨੂੰ ਲਾ ਕੇ ਆਪਦੇ ਭੱਥੇ ਵਿੱਚ ਪਾ ਲਏ, ਤੀਰ ਕਮਾਨ ਸਜਾ ਲਿਆ ਤੇ ਸੰਗਤ ਜੀ ਸ੍ਰੀ ਸਾਹਿਬ ਧਾਰਨ ਕਰ ਲਈ। ਸ਼ਸਤਰਾਂ ਬਸਤਰਾਂ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਸਜ ਗਿਆ, ਫੱਬ ਗਿਆ। ਹੁਣ ਸੰਗਤ ਜੀ, ਸੱਤ ਬਨੂੜ ਆਕੇ ਦੇ ਮਨ ਦੇ ਅੰਦਰ ਆਇਆ ਕਿ ਮਨਾ, ਕਿਉਂ ਨਾ ਉਸ ਵਜੀਦ ਖਾਂ ਪਾਪੀ ਨੂੰ, ਵਜੀਦੇ ਨੂੰ ਚਿੱਠੀ ਲਿਖੀ ਜਾਵੇ। ਤੇ ਸੰਗਤ ਜੀ, ਇਹ ਉਸ ਪਾਪੀ ਦੇ ਵੱਲ ਕਿ ਤੂੰ ਧਰਮ ਨਹੀਂ ਵੇਖਿਆ, ਤੂੰ ਮਾਸੂਮ ਬੱਚੇ ਨਹੀਂ ਵੇਖੇ, ਬੁੱਢੇ ਨਹੀਂ ਵੇਖੇ, ਤੇ ਕੇਵਲ ਤੇ ਕੇਵਲ ਆਪਦੀ ਹੈਂਕੜ, ਆਪਦਾ ਹੰਕਾਰ ਮੂਹਰੇ ਰੱਖਿਆ। ਹੁਣ ਉਹ ਬੰਦਾ ਆ ਗਿਆ ਜਿਹੜਾ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਆਪ ਭੇਜਿਆ। ਉਹ ਬੰਦਾ ਲਿਖਦਾ, ਬੋਲ ਵਜੀਦ ਦੇ, ਸੱਚੇ ਸੁੱਚੇ, ਖਾਧੀ ਹੋਈ ਖੀਰ ਨਾ ਕੁੱਤਿਆਂ ਨੂੰ ਪਚੇ, ਫਲ ਪੱਕੇ ਹਰ ਕੋਈ ਤੋੜਦਾ ਤੇ ਤੋੜੇ ਕੱਚੇ, ਤੇ ਨੀਹਾਂ ਵਿੱਚ ਚਿਣਾ ਤੇ ਸਤਿਗੁਰ ਦੇ ਬੱਚੇ, ਤੇਰੀ ਲੰਕਾ ਰੌਣਾ ਢਾਉਣ ਲਈ ਕਈ ਭਾਂਬੜ ਮੱਚੇ। ਬਾਬਾ ਬੰਦਾ ਸਿੰਘ ਬਹਾਦਰ ਇਹ ਗਹਿਰੀ ਸਭ ਇੱਕ ਪਿਆਰ ਪ੍ਰੇਮ ਦੇ ਅੰਦਰ ਜੁੜ ਕੇ ਉਸ ਵਜੀਦੇ ਵੱਲ ਸੱਚੀ ਸੁੱਚੀ ਚਿੱਠੀ ਹੈ ਇਉਂ ਲਿਖੀ।
ਉਹ ਮਾਰੂ ਵੱਜਿਆ ਤੇ ਝੰਡੇ ਨਿਕਲੇ। ਮਾਰੂ ਵੱਜਿਆ ਤੇ ਝੰਡੇ ਨਿਕਲੇ, ਯੋਧੇ ਵੱਧਦੇ ਦਲਾਂ ਨੂੰ ਚੀਰੇ, ਸ਼ੇਰ ਸੀ ਦੇ ਰਿਹਾ ਫੌਜ ਨੂੰ।
ਹੱਲਾ ਸ਼ੇਰੀ ਸੀ ਦੇ ਰਿਹਾ ਉੱਤੇ ਹਾਥੀ ਤੇ ਬੈਠਾ ਥਾ
ਫੌਜ ਨੂੰ, ਵਜ਼ੀਰ।
ਸੰਨ ਕੇ ਸੁੱਤੇ ਬੰਨ ਮੱਥੇ ਦੀ। ਸੰਨ ਸੰਨ ਕੇ ਸੁੱਤੇ ਬੰਨ ਮੱਥੇ ਦੀ, ਸਿੰਘ ਸੂਰਮੇ
ਚਲਾਉਂਦੇ ਤੀਰ।
ਧਰਤੀ ਤੇ
ਗਿਣ ਗਿਣ ਡਿੱਗਦੇ।
ਉੱਤੇ ਧਰਤੀ ਤੇ ਗਿਣ
ਗਿਣ ਡਿੱਗਦੇ।
ਹੋ ਕੇ ਜੇ ਲੜਦੇ
ਵੀਰ।
ਨਿਕਲ ਲਹੂ ਦੇ ਜ਼ਮੀਨ ਹੋ ਗਈ ਰੰਗਲੀ। ਨਾਲ ਲਹੂ ਦੇ ਜ਼ਮੀਨ
ਹੋ ਗਈ ਰੰਗਲੀ।
ਤੇ ਸੁਹਾਗ ਵਾਤੀ ਲੈਂਦੀ
ਲਾਲ ਚੀਰ।
ਉੱਠਿਆ ਭਤੀਜਾ ਸੁੱਚੇ
ਨੰਦ ਦਾ।
ਬਾਬਾ ਉੱਠਿਆ ਭਤੀਜਾ
ਸੁੱਚੇ ਨੰਦ ਦਾ।
ਝੱਟ ਪਿੱਛੇ ਵੱਲ
ਕੱਢ ਕੇ ਵਹੀਰ।
ਬਾਜ ਸਿੰਘ ਨੇ ਸੀ ਮੂਹਰੇ ਹੋ ਕੇ ਘੇਰਿਆ। ਬਾਜ ਸਿੰਘ ਨੇ ਸੀ
ਮੂਹਰੇ ਹੋ ਕੇ ਘੇਰਿਆ।
ਉਹ ਪਾੜ ਬੱਬਰ
ਦੇ ਕਰਦਾ ਲੀਰ।
ਓਏ ਕਹਿ ਕੇ ਲੜਾਈ ਬੜੀ ਪਾਛੀਆ। ਹੋਈ ਕਹਿ ਕੇ ਲੜਾਈ
ਬੜੀ ਪਾਛੀਆ।
ਚਾੜੀ ਲੋਥ ਉੱਤੇ
ਲੋਥ
ਜੱਗ ਰਹਿੰਦੀਆਂ ਮਰਦਾ ਤੇਰੀਆਂ।
ਸੱਤ ਬਨੂੜ ਚਿੱਠੀ ਲਿਖੀ, ਚਾਪੜ ਚਿੜੀ ਦੇ ਮੈਦਾਨ ਦੇ ਅੰਦਰ ਜੰਗ ਹੋਇਆ। ਵਜੀਦਾ ਪਾਪੀ ਵੱਡੇ ਸਾਰੇ ਹਾਥੀ ਤੇ ਬਹਿ ਕੇ ਆਇਆ, ਇੱਕ ਤੀਰ ਚਲਾਇਆ ਸਿੰਘ ਨੇ ਗੁੱਸੇ ਵਿੱਚ ਆ ਕੇ, ਲਾ ਕੇ ਮੱਥੇ ਨੂੰ ਤੀਰ, ਦਸ਼ਮੇਸ਼ ਪਿਤਾ ਮਹਾਰਾਜ ਦੇ ਚਰਨਾਂ ਦਾ ਧਰ ਕੇ ਧਿਆਨ, ਸ਼ਰ ਕਰਕੇ ਤੀਰ ਛੱਡਿਆ, ਵਜੀਦਾ ਥੱਲੇ ਲਾਹ ਲਿਆ, ਮੁਸ਼ਕਾਂ ਬੰਨੀਆਂ, ਕੁੱਟਿਆ, ਕਹਿੰਦਾ ਅੱਲਾ ਖੁਦਾ ਤੋਂ ਡਰੋ।